ਵੱਡੇ ਬਜ਼ੁਰਗਾਂ ਦੇ ਦੱਸੇ ਹੋਏ ਨਿਯਮ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਚਿਹਰੇ ਉੱਪਰ ਬਹੁਤ ਜ਼ਿਆਦਾ ਤਿਲ ਹੋ ਗਏ ਹੋਣ, ਉਹਨਾਂ ਉੱਪਰ ਰੋਜ਼ਾਨਾ ਨਾਰੀਅਲ ਦਾ ਤੇਲ ਲਗਾਓ। ਇਸ ਦੀ ਮਦਦ ਨਾਲ ਤਿਲ ਹਲਕੇ ਹੋ ਜਾਣਗੇ ਤੇ ਹੌਲੀ-ਹੌਲੀ ਖਤਮ ਹੋ ਜਾਣਗੇ। ਨੰਬਰ ਦੋ, ਜੇਕਰ ਤੁਹਾਡਾ ਪੇਟ ਬਹੁਤ ਜ਼ਿਆਦਾ ਵੱਧ ਰਿਹਾ ਹੈ ਤਾਂ ਸਵੇਰੇ ਖਾਲੀ ਪੇਟ ਸੌਂਫ ਵਾਲਾ ਪਾਣੀ ਬਣਾ ਕੇ ਪੀ ਲਓ। ਇਸ ਨਾਲ ਦਿਨਾਂ ਵਿੱਚ ਹੀ ਪੇਟ ਠੀਕ ਹੋ ਜਾਵੇਗਾ। ਨੰਬਰ ਤਿੰਨ, ਵਾਲ ਜ਼ਿਆਦਾ ਝੜ ਰਹੇ ਹਨ, ਉਹਨਾਂ ਉੱਪਰ ਐਲੋਵੇਰਾ ਜੈਲ ਵਿੱਚ ਨਾਰੀਅਲ ਤੇਲ ਤੇ ਵਿਟਾਮਿਨ ਈ ਕੈਪਸੂਲ ਮਿਕਸ ਕਰਕੇ ਲਗਾ ਲਓ। ਇਸ ਨਾਲ ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ ਚਾਰ, ਜਿਹੜੀਆਂ ਔਰਤਾਂ ਨੂੰ ਜ਼ਿਆਦਾ ਥਕਾਵਟ ਮਹਿਸੂਸ ਹੁੰਦੀ ਹੈ, ਉਹਨਾਂ ਨੂੰ ਦੁੱਧ ਵਿੱਚ ਛੁਹਾਰੇ ਉਬਾਲ ਕੇ ਪੀ ਲੈਣੇ ਚਾਹੀਦੇ ਹਨ। ਇਸ ਨਾਲ ਸਰੀਰ ਦੀ ਕਮਜ਼ੋਰੀ ਦੂਰ ਹੋਵੇਗੀ ਤੇ ਥਕਾਵਟ ਵੀ ਨਹੀਂ ਹੋਵੇਗੀ। ਨੰਬਰ ਪੰਜ, ਧੁੰਨੀ ਵਿੱਚ ਨਾਰੀਅਲ ਦਾ ਤੇਲ ਲਗਾਉਣ ਨਾਲ ਚਿਹਰੇ ਤੇ ਵਾਲ ਸੁੰਦਰ ਬਣ ਜਾਂਦੇ ਹਨ ਤੇ ਨਾਲ ਹੀ ਚਿਹਰੇ ਉੱਪਰ ਬਹੁਤ ਚਮਕ ਆਉਂਦੀ ਹੈ। ਨੰਬਰ ਛੇ, ਗਰਭਵਤੀ ਔਰਤਾਂ ਨੂੰ ਰੋਜ਼ਾਨਾ ਕੋਈ ਨਾ ਕੋਈ ਫਲ ਖਾਂਦੇ ਰਹਿਣਾ ਚਾਹੀਦਾ ਹੈ। ਇਸ ਨਾਲ ਬੱਚੇ ਦੀ ਗਰੋਥ ਸਹੀ ਹੁੰਦੀ ਹੈ। ਨੰਬਰ ਸੱਤ, ਜਦੋਂ ਵੀ ਤੁਸੀਂ ਕੋਈ ਕੰਮ ਕਰਦੇ ਹੋ ਤਾਂ ਪਾਣੀ ਜ਼ਰੂਰ ਪੀਂਦੇ ਰਹੋ। ਇਸ ਨਾਲ ਕੰਮ ਕਰਨ ਦੀ ਐਨਰਜੀ ਸਰੀਰ ਅੰਦਰ ਬਣੀ ਰਹਿੰਦੀ ਹੈ। ਨੰਬਰ ਅੱਠ, ਗਰਭਵਤੀ ਔਰਤਾਂ ਨੂੰ ਕਦੇ ਵੀ ਸੋਇਆਬੀਨ ਨਹੀਂ ਖਾਣੇ ਚਾਹੀਦੇ, ਇਹ ਉਹਨਾਂ ਲਈ ਖਾਣਾ ਸਹੀ ਨਹੀਂ ਹੈ। ਨੰਬਰ ਨੌ, ਗਰਭਵਤੀ ਔਰਤਾਂ ਨੂੰ ਕਦੇ ਵੀ ਕੱਚਾ ਪਪੀਤੇ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਨਾਲ ਤੁਹਾਡੇ ਬੱਚੇ ਦਾ ਨੁਕਸਾਨ ਹੋ ਸਕਦਾ ਹੈ। ਨੰਬਰ ਦਸ, ਜਦੋਂ ਵੀ ਤੁਸੀਂ ਕੋਈ ਵੀ ਡਰਾਈ ਫਰੂਟ ਖਾਂਦੇ ਹੋ ਤਾਂ ਉਸ ਨੂੰ ਹਮੇਸ਼ਾ ਭਿਓ ਕੇ ਹੀ ਖਾਓ। ਉਸ ਦੇ ਜ਼ਿਆਦਾ ਗੁਣ ਤੁਹਾਡੇ ਸਰੀਰ ਨੂੰ ਮਿਲਦੇ ਹਨ। ਨੰਬਰ ਗਿਆਰਾਂ, ਔਰਤਾਂ ਜੇਕਰ ਆਪਣੇ ਚਿਹਰੇ ਉੱਪਰ ਗਿੱਲਾ ਕਰਕੇ ਕੱਪੜਾ ਕੁਝ ਸਮਾਂ ਰੱਖ ਲੈਣ ਤਾਂ ਇਸ ਨਾਲ ਪਾਰਲਰ ਦੀ ਤਰ੍ਹਾਂ ਚਿਹਰੇ ਤੇ ਗਲੋ ਆਉਂਦਾ ਹੈ। ਨੰਬਰ ਬਾਰਾਂ, ਜੇਕਰ ਔਰਤਾਂ ਆਪਣੇ ਚਿਹਰੇ ਉੱਪਰ ਨਹਾਉਣ ਤੋਂ ਪਹਿਲਾਂ ਸ਼ਹਿਦ ਲਗਾ ਲੈਣ ਤਾਂ ਇਸ ਨਾਲ ਚਿਹਰੇ ਉੱਪਰ ਚਮਕ ਆਉਣ ਲੱਗ ਜਾਂਦੀ ਹੈ ਤੇ ਨਾਲ ਹੀ ਫੇਸ ਵਾਸ਼ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ। ਨੰਬਰ ਤੇਰਾਂ, ਅਦਰਕ ਅਤੇ ਨਿੰਬੂ ਦੇ ਰਸ ਨੂੰ ਮਿਕਸ ਕਰਕੇ ਪੀਣ ਨਾਲ ਖੂਨ ਸਾਫ਼ ਹੁੰਦਾ ਹੈ ਤੇ ਨਾਲ ਹੀ ਇਸ ਨਾਲ ਚਿਹਰੇ ਉੱਪਰ ਚਮਕ ਆਉਣ ਲੱਗ ਜਾਂਦੀ ਹੈ। ਨੰਬਰ ਚੌਦਾਂ, ਕਾਲੀ ਮਿਰਚ ਖਾਣ ਨਾਲ ਸਰਦੀ ਜ਼ੁਕਾਮ ਠੀਕ ਹੁੰਦਾ ਹੈ ਤੇ ਨਾਲ ਹੀ ਬੇਬਾਦੀ ਨਹੀਂ ਰਹਿੰਦੀ। ਇਸ ਤੋਂ ਇਲਾਵਾ ਮੂੰਗਫਲੀ ਖਾਣ ਨਾਲ ਸਰੀਰ ਦੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ ਪੰਦਰਾਂ, ਤਰਬੂਜ ਖਾਣ ਨਾਲ ਦਿਮਾਗ ਸ਼ਾਂਤ ਰਹਿੰਦਾ ਹੈ ਤੇ ਖੀਰੇ ਦਾ ਰਸ ਪੀਣ ਨਾਲ ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ ਸੋਲਾਂ, ਦੇਸੀ ਘਿਓ ਵਿੱਚ ਕਾਲੀ ਮਿਰਚ ਮਿਲਾ ਕੇ ਗਰਮ ਦੁੱਧ ਨਾਲ ਪੀਣ ਨਾਲ ਆਂਤੜੀਆਂ ਵਿੱਚੋਂ ਰੁਕਿਆ ਹੋਇਆ ਮਲ ਨਰਮ ਤੇ ਪਤਲਾ ਹੋ ਕੇ ਬਾਹਰ ਨਿਕਲ ਜਾਂਦਾ ਹੈ। ਨੰਬਰ ਸਤਾਰਾਂ, ਜੇਕਰ ਤੁਹਾਨੂੰ ਬਾਰ-ਬਾਰ ਪਿਸ਼ਾਬ ਜਾਣ ਦੀ ਸਮੱਸਿਆ ਰਹਿੰਦੀ ਹੈ ਤਾਂ ਭੁੰਨੇ ਹੋਏ ਚਣਿਆਂ ਦਾ ਸੇਵਨ ਜ਼ਰੂਰ ਕਰੋ ਤੇ ਨਾਲ ਹੀ ਸਾਗ ਵਿੱਚ ਹਮੇਸ਼ਾ ਮੱਖਣ ਪਾ ਕੇ ਖਾਓ। ਇਸ ਨਾਲ ਬਾਰ-ਬਾਰ ਪਿਸ਼ਾਬ ਆਉਣ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ ਅਠਾਰਾਂ, ਜੇਕਰ ਤੁਹਾਨੂੰ ਨੀਂਦ ਨਾ ਆਉਣ ਦੀ ਸਮੱਸਿਆ ਹੈ ਤਾਂ ਅਖਰੋਟ ਨੂੰ ਰਾਤ ਦੇ ਸਮੇਂ ਸੌਣ ਤੋਂ ਪਹਿਲਾਂ ਬੱਤੀ ਵਾਰ ਚੰਗੀ ਤਰ੍ਹਾਂ ਨਾਲ ਚਬਾ ਕੇ ਖਾਓ ਕੇ ਫਿਰ ਦੁੱਧ ਪੀ ਲਓ। ਇਸ ਨਾਲ ਤੁਹਾਨੂੰ ਨੀਂਦ ਬਹੁਤ ਚੰਗੀ ਆਵੇਗੀ। ਨੰਬਰ ਉੱਨੀ, ਸਫੇਦ ਚਨੇ ਖਾਣ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ। ਕਾਲੇ ਚਨੇ ਖਾਣ ਨਾਲ ਵੱਧ ਰਹੇ ਵਜ਼ਨ ਨੂੰ ਕੰਟਰੋਲ ਵਿੱਚ ਕੀਤਾ ਜਾ ਸਕਦਾ ਹੈ ਤੇ ਨਾਲ ਹੀ ਸਾਡੇ ਸਰੀਰ ਨੂੰ ਤਾਕਤ ਵੀ ਦਿੰਦਾ ਹੈ।
ਨੰਬਰ ਵੀਹ, ਅੰਬ ਦੇ ਪੱਤੇ ਚਬਾ ਕੇ ਖਾਣ ਨਾਲ ਦੰਦਾਂ ਦੀ ਚਮਕ ਵਧਣ ਲੱਗ ਜਾਂਦੀ ਹੈ ਤੇ ਉਹ ਬਿਲਕੁਲ ਸਾਫ਼ ਹੋ ਜਾਂਦੇ ਹਨ। ਤੇ ਨਾਲ ਹੀ ਜੇਕਰ ਤੁਸੀਂ ਰੋਜ਼ਾਨਾ ਕੇਲਾ ਖਾ ਲਓ ਤਾਂ ਇਸ ਨਾਲ ਗਲੇ ਵਿੱਚ ਹੋ ਰਹੀ ਖਾਰਸ਼ ਨੂੰ ਰੋਕਿਆ ਜਾ ਸਕਦਾ ਹੈ ਤੇ ਨਾਲ ਹੀ ਕੇਲੇ ਹੱਡੀਆਂ ਲਈ ਕਾਫੀ ਫਾਇਦੇਮੰਦ ਹੈ। ਨੰਬਰ ਇੱਕੀ, ਜੇਕਰ ਤੁਸੀਂ ਰੋਜ਼ਾਨਾ ਦੁੱਧ ਪੀਂਦੇ ਹੋ ਤਾਂ ਇਸ ਨਾਲ ਤੁਹਾਡੇ ਅੰਦਰ ਕਦੇ ਵੀ ਕੈਲਸ਼ੀਅਮ ਦੀ ਕਮੀ ਨਹੀਂ ਹੋਵੇਗੀ। ਨੰਬਰ ਬਾਈ, ਦੁੱਧ ਵਿੱਚ ਚੁਟਕੀ ਹਲਦੀ ਮਿਕਸ ਕਰਕੇ ਪੀਣ ਨਾਲ ਸਰੀਰ ਦੀ ਥਕਾਵਟ ਖਤਮ ਹੋ ਜਾਂਦੀ ਹੈ ਤੇ ਨਾਲ ਹੀ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਹਨ। ਨੰਬਰ ਤੇਈ, ਜਦੋਂ ਵੀ ਤੁਸੀਂ ਸਬਜ਼ੀ ਵਿੱਚ ਨਮਕ ਪਾਉਂਦੇ ਹੋ ਤਾਂ ਪਹਿਲਾਂ ਹੀ ਸਹੀ ਤਰੀਕੇ ਨਾਲ ਪਾਓ, ਬਾਅਦ ਵਿੱਚ ਕਦੇ ਵੀ ਨਮਕ ਨਾ ਪਾਓ, ਇਹ ਤੁਹਾਡੇ ਸਰੀਰ ਲਈ ਬਹੁਤ ਹੀ ਨੁਕਸਾਨ ਕਰਦਾ ਹੈ। ਨੰਬਰ ਚੌਵੀ, ਜਦੋਂ ਵੀ ਤੁਸੀਂ ਦੁੱਧ ਗਰਮ ਕਰਦੇ ਹੋ ਤਾਂ ਉਸ ਵਿੱਚ ਕੜਛੀ ਜ਼ਰੂਰ ਪਾਓ, ਇਸ ਨਾਲ ਦੁੱਧ ਉਬਲ ਕੇ ਕਦੇ ਵੀ ਬਾਹਰ ਨਹੀਂ ਆਉਂਦਾ। ਨੰਬਰ ਪੱਚੀ, ਅਮਰੂਦ ਦੇ ਪੱਤੇ ਖਾਣ ਨਾਲ ਮੂੰਹ ਦੇ ਛਾਲੇ ਠੀਕ ਹੋ ਜਾਂਦੇ ਹਨ ਤੇ ਨਾਲ ਹੀ ਸ਼ਿਮਲਾ ਮਿਰਚ ਖਾਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ। ਇਸ ਤੋਂ ਇਲਾਵਾ ਇਹ ਦੋਨੋਂ ਸਿਹਤ ਲਈ ਬਹੁਤ ਹੀ ਚੰਗੇ ਹਨ। ਨੰਬਰ ਛੱਬੀ, ਜੇਕਰ ਤੁਸੀਂ ਅਨਾਰ ਦਾ ਜੂਸ ਪੀਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਉੱਪਰ ਕਦੇ ਵੀ ਜਲਦੀ ਨਾਲ ਬੁਢਾਪਾ ਨਹੀਂ ਆਵੇਗਾ। ਜੇਕਰ ਆ ਗਿਆ ਹੋਵੇ ਤਾਂ ਅਨਾਰ ਦਾ ਜੂਸ ਪੀਣਾ ਸ਼ੁਰੂ ਕਰ ਦਿਓ। ਨੰਬਰ ਸਤਾਈ, ਆਂਵਲੇ ਦਾ ਮੁਰੱਬਾ ਖਾਣ ਨਾਲ ਸਰੀਰ ਅੰਦਰ ਵਿਟਾਮਿਨ ਸੀ ਦੀ ਕਮੀ ਨਹੀਂ ਹੁੰਦੀ ਤੇ ਨਾਲ ਹੀ ਇਸ ਨਾਲ ਚਿਹਰੇ ਤੇ ਚਮਕ ਆਉਂਦੀ ਹੈ, ਵਾਲ ਕਾਲੇ ਹੋਣ ਲੱਗ ਜਾਂਦੇ ਹਨ। ਨੰਬਰ ਅਠਾਈ, ਜੇਕਰ ਤੁਸੀਂ ਆਪਣੇ ਬੁੱਲ੍ਹਾਂ ਨੂੰ ਮੁਲਾਇਮ ਕਰਨਾ ਚਾਹੁੰਦੇ ਹੋ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਇਹਨਾਂ ਉੱਪਰ ਦੇਸੀ ਘਿਓ ਲਗਾ ਕੇ ਸੋਵੋ। ਇਸ ਨਾਲ ਮੁਲਾਇਮ ਤੇ ਨਾਲ ਫਟੇ ਹੋਏ ਬੁੱਲ੍ਹ ਵੀ ਠੀਕ ਹੋ ਜਾਂਦੇ ਹਨ। ਨੰਬਰ ਉਨੱਤੀ, ਜੇਕਰ ਤੁਸੀਂ ਨਾਰੀਅਲ ਦੇ ਤੇਲ ਨਾਲ ਆਪਣੇ ਸਰੀਰ ਦੀ ਮਾਲਿਸ਼ ਕਰਦੇ ਹੋ, ਇਸ ਨਾਲ ਸਰੀਰ ਦੀ ਕਮਜ਼ੋਰੀ ਤੇ ਸੁਸਤੀ ਦੂਰ ਹੁੰਦੀ ਹੈ। ਨੰਬਰ ਤੀਹ, ਕੇਲੇ ਦੇ ਛਿਲਕੇ ਨੂੰ ਕਦੇ ਵੀ ਨਾ ਸੁੱਟੋ, ਸਗੋਂ ਇਸ ਨੂੰ ਆਪਣੇ ਚਿਹਰੇ ਉੱਪਰ ਮਸਲ ਲਓ। ਇਸ ਨਾਲ ਚਿਹਰੇ ਨੂੰ ਅਨੇਕਾਂ ਹੀ ਫਾਇਦੇ ਮਿਲਦੇ ਹਨ। ਨੰਬਰ ਇਕੱਤੀ, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਪੈਰਾਂ ਭਾਰ ਬੈਠਦੇ ਹੋ ਤਾਂ ਇਸ ਨਾਲ ਤੁਹਾਡੇ ਗੋਡੇ ਕਮਜ਼ੋਰ ਹੋਣ ਲੱਗ ਜਾਂਦੇ ਹਨ, ਇਸ ਲਈ ਵਿੱਚ ਵਿੱਚ ਵੀ ਆਰਾਮ ਜ਼ਰੂਰ ਲਓ। ਨੰਬਰ ਬੱਤੀ, ਜੇਕਰ ਤੁਸੀਂ ਕੱਪੜੇ ਮਸ਼ੀਨ ਦੀ ਬਜਾਏ ਹੱਥਾਂ ਨਾਲ ਧੋ ਲੈਂਦੇ ਹੋ, ਇਸ ਨਾਲ ਤੁਹਾਡੇ ਬਾਹਾਂ ਤੇ ਹੱਥਾਂ ਦੀ ਕਸਰਤ ਚੰਗੀ ਤਰ੍ਹਾਂ ਹੁੰਦੀ ਰਹਿੰਦੀ ਹੈ। ਨੰਬਰ ਤੇਤੀ, ਜੇਕਰ ਤੁਸੀਂ ਘਰ ਵਿੱਚ ਮੱਛਰ ਮਾਰਨ ਲਈ ਆਲ ਆਊਟ ਦਾ ਇਸਤੇਮਾਲ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਤੇਜ਼ ਪੱਤਾ ਜਲਾ ਸਕਦੇ ਹੋ, ਇਸ ਨਾਲ ਸਾਰਾ ਮੱਛਰ ਬਾਹਰ ਨਿਕਲ ਜਾਂਦਾ ਹੈ। ਨੰਬਰ ਚੌਂਤੀ, ਐਲੋਵੇਰਾ ਦਾ ਪਾਣੀ ਪੀਣ ਨਾਲ ਦੰਦਾਂ ਵਿੱਚ ਹੋ ਰਹੇ ਦਰਦ ਤੋਂ ਬਹੁਤ ਆਰਾਮ ਮਿਲਦਾ ਹੈ। ਨੰਬਰ ਪੈਂਤੀ, ਜੇਕਰ ਤੁਸੀਂ ਆਪਣੀ ਧੁੰਨੀ ਵਿੱਚ ਸਰ੍ਹੋਂ ਦਾ ਤੇਲ ਪਾ ਲੈਂਦੇ ਹੋ ਤਾਂ ਇਸ ਨਾਲ ਫਟੇ ਹੋਏ ਬੁੱਲ੍ਹ ਠੀਕ ਹੋ ਜਾਂਦੇ ਹਨ। ਨੰਬਰ ਛੱਤੀ, ਜੇਕਰ ਤੁਸੀਂ ਖਜੂਰ ਨੂੰ ਖਜੂਰਾਂ ਨੂੰ ਦੁੱਧ ਵਿੱਚ ਉਬਾਲ ਕੇ ਪੀ ਲੈਂਦੇ ਹੋ, ਇਸ ਨਾਲ ਸਰੀਰ ਨੂੰ ਬਹੁਤ ਤਾਕਤ ਮਿਲਦੀ ਹੈ। ਨੰਬਰ ਸੈਂਤੀ, ਰਾਤ ਨੂੰ ਕਦੇ ਵੀ ਜ਼ਿਆਦਾ ਲੇਟ ਖਾਣਾ ਨਾ ਖਾਓ, ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਦੇ ਸ਼ਿਕਾਰ ਹੁੰਦੇ ਹੋ। ਨੰਬਰ ਅਠੱਤੀ, ਜਦੋਂ ਵੀ ਤੁਸੀਂ ਉੱਠਦੇ ਹੋ ਤਾਂ ਹਮੇਸ਼ਾ ਆਪਣੇ ਉਹ ਪੈਰ ਪਹਿਲਾਂ ਥੱਲੇ ਉਤਾਰੋ ਜਿਸ ਪਾਸੇ ਨਾਲ ਤੁਸੀਂ ਜ਼ਿਆਦਾ ਕੰਮ ਕਰਦੇ ਹੋ। ਨੰਬਰ ਉਨਤਾਲੀ, ਜਦੋਂ ਵੀ ਤੁਸੀਂ ਉੱਠਦੇ ਹੋ ਤਾਂ ਉਸ ਸਮੇਂ ਪਾਣੀ ਪੀਵੋ, ਕਿਉਂਕਿ ਖਾਲੀ ਪੇਟ ਪੀਤਾ ਪਾਣੀ ਸਿਹਤ ਲਈ ਬਹੁਤ ਹੀ ਚੰਗਾ ਹੈ। ਨੰਬਰ ਚਾਲੀ, ਜਦੋਂ ਵੀ ਤੁਸੀਂ ਸਬਜ਼ੀ ਖਾਂਦੇ ਹੋ ਤਾਂ ਉਸ ਵਿੱਚ ਘਿਓ ਜ਼ਰੂਰ ਪਾ ਕੇ ਖਾਓ, ਇਸ ਨਾਲ ਸਰੀਰ ਤੰਦਰੁਸਤ ਰਹੇਗਾ। ਜੇਕਰ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਸ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਧੰਨਵਾਦ ਜੀ।